ਸਾਰੰਗ ਮਹਿਲਾ ਪੰਜਵਾਂ। ਮੇਰੇ ਮਨ ਸ਼ਬਦ ਲੱਗੋ ਗੁਰ ਮੀਠਾ, ਖੁੱਲਿਓ ਕਰਮ ਭਇਓ ਪਰਗਾਸਾ, ਘਟ ਘਟ ਹਰ ਹਰ ਡੀਠਾ। ਰਹਾਉ। ਪਾਰ ਬ੍ਰਹਮ ਆਜੂਨੀ ਸੰਭਉ, ਸਰਬ ਥਾਨ ਘਟ ਬੀਠਾ। ਭਇਓ ਪ੍ਰਾਪਤ ਅੰਮ੍ਰਿਤ ਨਾਮਾ, ਬਲ ਬਲ ਤਬ ਚਰਣੀਠਾ। ਸਤ ਸੰਗਤ ਕੀ ਰੇਣ ਮੁਖ ਲਾਗੀ, ਕੀਏ ਸਗਲ ਤੀਰਥ ਮਜਨੀਠਾ। ਕਹੋ ਨਾਨਕ ਰੰਗ ਚਲੂਲ ਪਏ ਹੈ, ਹਰ ਰੰਗ ਨਾ ਲਹੈ ਮਜੀਠਾ। ਸਾਰੰਗ ਮਹਿਲਾ ਪੰਜਵਾਂ। ਹਰ ਹਰ ਨਾਮ ਦਿਓ ਗੁਰ ਸਾਥੇ, ਨਿਮਖ ਬਚਨ ਪ੍ਰਭ ਹੀਅਰੈ ਬਸਿਓ, ਸਗਲ ਭੂਖ ਮੇਰੀ ਲਾਥੇ। ਰਹਾਉ। ਕਿਰਪਾ ਨਿਧਾਨ ਗੁਣ ਨਾਇਕ ਠਾਕੁਰ, ਸੁਖ ਸਮੂਹ ਸਭ ਨਾਥੇ। ਏਕ ਆਸ ਮੋਹਿ ਤੇਰੀ ਸੁਆਮੀ, ਔਰ ਦੁਤੀਆ ਆਸ ਬਿਰਾਥੇ। ਨੈਣ ਤ੍ਰਿਪਤਾਸੇ ਦੇਖ ਦਰਸਾਵਾ, ਗੁਰ ਕਰ ਧਾਰੇ ਮੇਰੇ ਮਾਥੇ। ਕਉ ਨਾਨਕ ਮੈਂ ਅਤੁੱਲ ਸੁਖ ਪਾਇਆ, ਜਨਮ ਮਰਨ ਪੈ ਲਾਥੇ। ਸਾਰੰਗ ਮਹਿਲਾ ਪੰਜਵਾਂ। ਰੇ ਮੂੜੇ ਆਨ ਕਹੈ ਕਤ ਜਾਈ, ਸੰਗ ਮਨੋਹਰ ਅੰਮ੍ਰਿਤ ਹੈ ਰੇ, ਭੂਲ ਭੂਲ ਬਿਖ ਖਾਈ। ਰਹਾਉ। ਪ੍ਰਭ ਸੁੰਦਰ ਚਤੁਰ ਅਨੂਪ ਵਿਧਾਤੇ, ਤਿਸ ਸਿਉ ਰੁਚ ਨਹੀਂ ਰਾਈ। ਮੋਹਨ ਸਿਉ ਬਾਵਰ ਮਨ ਮੋਹਿਓ, ਝੂਠ ਗੌਰੀ ਪਾਈ। ਭਇਓ ਦਿਆਲ ਕਿਰਪਾਲ ਦੁਖ ਹਰਤਾ, ਸੰਤਨ ਸਿਉ ਬਨ ਆਈ। ਸਗਲ ਨਿਧਾਨ ਘਰੈ ਮੈਂ ਪਾਏ, ਕਉ ਨਾਨਕ ਜੋਤ ਸਮਾਈ। ਸਾਰੰਗ ਮਹਿਲਾ ਪੰਜਵਾਂ। ਓੰਕਾਰ ਪੀਤ ਚੀਤ ਪਹਿਲਰੀਆ, ਜੋ ਤੋ ਬਚਨ ਦਿਓ ਮੇਰੇ ਸਤਿਗੁਰ, ਤੋ ਮੈਂ ਸਾਜ ਸ਼ਿੰਗਰੀਆ। ਰਹਾਉ। ਹਮ ਭੂਲੇ ਤੁਮ ਸਦਾ ਅਭੂਲਾ, ਹਮ ਪਤਿਤ ਤੁਮ ਪਤਿਤ ਉਧਰੀਆ। ਹਮ ਨੀਚ ਬਿਰਖ ਤੁਮ ਮੈਲਾਗਰ, ਲਾਜ ਸੰਗ ਸੰਗ ਬਸਰੀਆ। ਤੁਮ ਗੰਭੀਰ ਧੀਰ ਉਪਕਾਰੀ, ਹਮ ਕਿਆ ਬਪੁਰੇ ਜੰਤਰੀਆ। ਗੁਰ ਕਿਰਪਾਲ ਨਾਨਕ ਹਰ ਮੇਲਿਓ, ਤੋ ਮੇਰੀ ਸੂਖ ਸੇ ਜਰੀਆ।
ਸਾਰੰਗ ਮਹਿਲਾ ਪੰਜਵਾਂ। ਮਨ ਓਏ ਦਿਨਸ ਧੰਨ ਪਰਵਾਨਾ, ਸਫਲ ਤੇ ਕਰੀ ਸੰਜੋਗ ਸੁਹਾਵੇ, ਸਤਿਗੁਰ ਸੰਗ ਗਿਆਨਾ। ਰਹਾਉ। ਧੰਨ ਸੁਭਾਗ ਧੰਨ ਸੁਹਾਗਾ, ਧੰਨ ਦੇਤ ਜਿਨ ਮਾਨਾ। ਇਹ ਤਨ ਤੁਮਰਾ ਸਭ ਗ੍ਰਹਿ ਧਨ ਤੁਮਰਾ, ਹਿਉ ਕੀਓ ਕੁਰਬਾਨਾ। ਕੋਟ ਲਾਖ ਰਾਜ ਸੁਖ ਪਾਏ, ਇਕ ਨਿਮਖ ਪੇਖ ਦ੍ਰਿਸ਼ਟਾਨਾ। ਜੋ ਕਹੋ ਮੁਖੋਂ ਸੇਵਕ ਏ ਬਸੀਐ, ਸੁਖ ਨਾਨਕ ਅੰਤ ਨਾ ਜਾਣਾ। ਸਾਰੰਗ ਮਹਿਲਾ ਪੰਜਵਾਂ। ਅਬ ਮੋਰੋ ਸਹਸਾ ਦੁਖ ਗਿਆ, ਔਰ ਉਪਾਵ ਸਗਲ ਤਿਆਗ ਛੋਡੇ, ਸਤਿਗੁਰ ਸ਼ਰਨ ਪਿਆ। ਰਹਾਉ। ਸਰਬ ਸਿੱਧ ਕਾਰਜ ਸਭ ਸਵਰੇ, ਅਹੰ ਰੋਗ ਸਗਲ ਹੀ ਖਇਆ। ਕੋਟ ਅਪਰਾਧ ਖਿਨ ਮੈਂ ਖੋ ਪਈ ਹੈ, ਗੁਰ ਮਿਲ ਹਰ ਹਰ ਕਹਿਆ। ਪੰਚ ਦਾਸ ਗੁਰ ਵਸਗਤ ਕੀਨੇ, ਮਨ ਨਿਹਚਲ ਨਿਰਭਇਆ। ਆਏ ਨਾ ਜਾਵੈ ਨਾ ਕਤਹੀ ਡੋਲੇ, ਥਿਰ ਨਾਨਕ ਰਾਜਿਆ। ਸਾਰੰਗ ਮਹਿਲਾ ਪੰਜਵਾਂ। ਪ੍ਰਭ ਮੇਰੋ ਇਤੋਤ ਸਦਾ ਸਹਾਈ, ਮਨ ਮੋਹਨ ਮੇਰੇ ਜੀ ਕੋ ਪਿਆਰੋ, ਕਵਨ ਕਹਾਂ ਗੁਣ ਗਾਈ। ਰਹਾਉ। ਖੇਲ ਖਿਲਾਏ ਲਾਡ ਲਾਡਾਵੈ, ਸਦਾ ਸਦਾ ਆਨੰਦਾਈ। ਪ੍ਰਤਪਾਲੈ ਬਾਰਿਕ ਕੀ ਨਿਆਈ, ਜੈਸੇ ਮਾਤ ਪਿਤਾਈ। ਤਿਸ ਬਿਨ ਨਿਮਖ ਨਹੀਂ ਰਹਿ ਸਕੀਐ, ਬਿਸਰ ਨਾ ਕਬਹੂ ਜਾਈ। ਕਉ ਨਾਨਕ ਮਿਲ ਸੰਤ ਸੰਗਤ, ਤੇ ਮਗਨ ਭੈ ਲਿਵ ਲਾਈ। ਸਾਰੰਗ ਮਹਿਲਾ ਪੰਜਵਾਂ। ਆਪਣਾ ਮੀਤ ਸੁਆਮੀ ਗਾਈਐ, ਆਸ ਨ ਅਵਰ ਕਾਹੂ ਕੀ ਕੀਜੈ, ਸੁਖ ਦਾਤਾ ਪ੍ਰਭ ਧਿਆਈਐ। ਰਹਾਉ। ਸੂਖ ਮੰਗਲ ਕਲਿਆਣ ਜਿਸੈ ਘਰ, ਤਿਸ ਹੀ ਸ਼ਰਣੀ ਪਾਈਐ। ਤਿਸੈ ਤਿਆਗ ਮਾਨੁਖ ਜੇ ਸੇਵੋ, ਤੋ ਲਾਜ ਲੋਨ ਹੋਇ ਜਾਈਐ। ਏਕ ਓਟ ਪਕਰੀ ਠਾਕੁਰ ਕੀ, ਗੁਰ ਮਿਲ ਮਤ ਬੁੱਧ ਪਾਈਐ। ਗੁਣ ਨਿਧਾਨ ਨਾਨਕ ਪ੍ਰਭ ਮਿਲਿਆ, ਸਗਲ ਚੁਕੀ ਮੁਹਤਾਈਐ। ਸਾਰੰਗ ਮਹਿਲਾ ਪੰਜਵਾਂ। ਓਟ ਸਤਾਣੀ।
ਤਬ ਜੀਉ ਮੇਰਾ। ਦ੍ਰਿਸ਼ਟ ਨ ਲਿਆਵੋ ਅਵਰ ਕਾਹੂ ਕੋ, ਮਾਨ ਮਹਤ ਪ੍ਰਭ ਤੇਰਾ। ਰਹਾਉ। ਅੰਗੀਕਾਰ ਕੀਓ ਪ੍ਰਭ ਆਪਣੇ, ਕਾਢ ਲਿਆ ਬਿਖ ਘੇਰੈ। ਅੰਮ੍ਰਿਤ ਨਾਮ ਔਖਦ ਮੁਖ ਦੀਨੋ, ਜਾਏ ਪਿਆ ਗੁਰ ਪੈਰੈ। ਕਵਨ ਉਪਮਾ ਕਹੋ ਏਕ ਮੁਖ, ਨਿਰਗੁਣ ਕੇ ਦਾਤੇਰਾ। ਕਾਟ ਸਿਲਕ ਜੋ ਆਪਣਾ ਕੀਨੋ, ਨਾਨਕ ਸੂਖ ਘਨੇਰਾ। ਸਾਰੰਗ ਮਹਿਲਾ ਪੰਜਵਾਂ। ਪ੍ਰਭ ਸਿਮਰਤ ਦੂਖ ਬਿਨਾਸੀ, ਭਇਓ ਕਿਰਪਾਲ ਜੀ ਸੁਖ ਦਾਤਾ, ਹੋਈ ਸਗਲ ਖਲਾਸੀ। ਰਹਾਉ। ਅਵਰ ਨ ਕੋ ਸੂਝੈ ਪ੍ਰਭ ਬਿਨ, ਕਹੋ ਕੋ ਕਿਸ ਪੈ ਜਾਸੀ। ਜਿਉ ਜਾਣੋ ਤਿਉ ਰਾਖੋ ਠਾਕੁਰ, ਸਭ ਕਿਛ ਤੁਮ ਹੀ ਪਾਸੀ। ਹਾਥ ਦੇ ਰਾਖੇ ਪ੍ਰਭ ਆਪਣੇ, ਸਦ ਜੀਵਨ ਅਬਿਨਾਸ਼ੀ। ਕਉ ਨਾਨਕ ਮਨ ਆਨੰਦ ਭਇਆ ਹੈ, ਕਾਟੀ ਜਮ ਕੀ ਫਾਸੀ। ਸਾਰੰਗ ਮਹਿਲਾ ਪੰਜਵਾਂ। ਮੇਰੋ ਮਨ ਜਤ ਕਤ ਤੁਝੈ ਸਮਾਰੈ, ਹਮ ਬਾਰਿਕ ਦੀਨ ਪਿਤਾ ਪ੍ਰਭ ਮੇਰੇ, ਜਿਉ ਜਾਣੈ ਤਿਉ ਪਾਰੈ। ਰਹਾਉ। ਜਬ ਭੂਖੋ ਤਬ ਭੋਜਨ ਮੰਗੈ, ਅਗਾਏ ਸੂਖ ਸਗਾਰੈ। ਤਬ ਅਰੋਗ ਜਬ ਤੁਮ ਸੰਗ ਬਸਤੋ, ਛੁਟਕਤ ਹੋਏ ਰਵਾਰੈ। ਕਵਨ ਬਸੇਰੋ ਦਾਸ ਦਾਸਨ ਕੋ, ਥਾਪਿਓ ਥਾਪਨ ਹਾਰੈ। ਨਾਮ ਨ ਬਿਸਰੈ ਤਬ ਜੀਵਨ ਪਾਈਐ, ਬਿਨਤੀ ਨਾਨਕ ਏ ਸਾਰੈ। ਸਾਰੰਗ ਮਹਿਲਾ ਪੰਜਵਾਂ। ਮਨ ਤੇ ਭੈ ਭਉ ਦੂਰ ਪਰਾਇਓ, ਲਾਲ ਦਿਆਲ ਗੁਲਾਲ ਲਾਡਲੇ, ਸਹਿਜ ਸਹਿਜ ਗੁਣ ਗਾਇਓ। ਰਹਾਉ। ਗੁਰ ਬਚਨਾਤ ਕਮਾਤ ਕਿਰਪਾ ਤੇ, ਬਹੁਰ ਨ ਕਤਹੂ ਧਾਇਓ। ਰਹਿਤ ਉਪਾਦ ਸਮਾਦ ਸੁਖ ਆਸਨ, ਭਗਤ ਵਛਲ ਗ੍ਰਹਿ ਪਾਇਓ। ਨਾਦ ਬਿਨੋਦ ਪੋੜ ਆਨੰਦਾ, ਸਹਿਜੈ ਸਹਿਜ ਸਮਾਇਓ। ਕਰਨਾ ਆਪ ਕਰਾਵਨ ਆਪੇ, ਕਹੋ ਨਾਨਕ ਆਪ ਆਪਾਇਓ।
ਸਾਰੰਗ ਮਹਿਲਾ ਪੰਜਵਾਂ। ਅੰਮ੍ਰਿਤ ਨਾਮ ਮਨੈ ਆਧਾਰੋ, ਜਿਨ ਦੀਆ ਤਿਸ ਕੈ ਕੁਰਬਾਨੈ, ਗੁਰ ਪੂਰੇ ਨਮਸਕਾਰੋ। ਰਹਾਉ। ਬੂਝੀ ਤ੍ਰਿਸ਼ਨਾ ਸਹਿਜ ਸੁਹੇਲਾ, ਕਾਮ ਕ੍ਰੋਧ ਬਿਖ ਜਾਰੋ। ਆਏ ਨਾ ਜਾਏ ਬਸੈ ਏ ਠਾਰ, ਜਾ ਆਸਨ ਨਿਰੰਕਾਰੋ। ਏਕੈ ਪ੍ਰਗਟ ਏਕੈ ਗੁਪਤਾ, ਏਕੈ ਧੁੰਦੂਕਾਰੋ। ਆਦ ਮਧ ਅੰਤ ਪ੍ਰਭ ਸੋਈ, ਕਹੋ ਨਾਨਕ ਸਾਚ ਵਿਚਾਰੋ। ਸਾਰੰਗ ਮਹਿਲਾ ਪੰਜਵਾਂ। ਬਿਨ ਪ੍ਰਭ ਰਹਿ ਨ ਜਾਏ ਘਰੀ, ਸਰਬ ਸੂਖ ਤਾਹੂ ਕੈ ਪੂਰਨ, ਜਾ ਕੈ ਸੁਖ ਹੈ ਹਰੀ। ਰਹਾਉ। ਮੰਗਲ ਰੂਪ ਪ੍ਰਾਨ ਜੀਵਨ ਧਨ, ਸਿਮਰਤ ਆਨੰਦ ਘਨਾ। ਵਡ ਸਮਰਥ ਸਦਾ ਸਦ ਸੰਗੇ, ਗੁਣ ਰਸਨਾ ਕਵਨ ਭਨਾ। ਥਾਨ ਪਵਿੱਤਰਾ ਮਾਨ ਪਵਿੱਤਰਾ, ਪਵਿੱਤਰ ਸੁਨਨ ਕਹਿਨ ਹਾਰੇ। ਕਹੋ ਨਾਨਕ ਤੇ ਭਵਨ ਪਵਿੱਤਰਾ, ਜਾ ਮੈਂ ਸੰਤ ਤੁਮਾਰੇ। ਸਾਰੰਗ ਮਹਿਲਾ ਪੰਜਵਾਂ। ਰਸਨਾ ਜਪਤੀ ਤੂੰ ਹੀ ਤੂੰ ਹੀ, ਮਾਤ ਗਰਭ ਤੁਮ ਹੀ ਪ੍ਰਤਪਾਲਕ, ਮ੍ਰਿਤ ਮੰਡਲ ਇਕ ਤੂੰ ਹੀ। ਰਹਾਉ। ਤੁਮੈ ਪਿਤਾ ਤੁਮ ਹੀ ਫੁਨ ਮਾਤਾ, ਤੁਮੈ ਮੀਤ ਹਿਤ ਭਰਾਤਾ। ਤੁਮ ਪਰਵਾਰ ਤੁਮੈ ਆਧਾਰਾ, ਤੁਮੈ ਜੀ ਪ੍ਰਾਨ ਦਾਤਾ। ਤੁਮੈ ਖਜ਼ੀਨਾ ਤੁਮੈ ਜਰੀਨਾ, ਤੁਮ ਹੀ ਮਾਣਿਕ ਲਾਲਾ। ਤੁਮੈ ਪਾਰ ਜਾਤ ਗੁਰ ਤੇ ਪਾਏ, ਤੋ ਨਾਨਕ ਭੈ ਨਿਹਾਲਾ। ਸਾਰੰਗ ਮਹਿਲਾ ਪੰਜਵਾਂ। ਜਾਹੂ ਕਾਹੂ ਆਪਣੋ ਹੀ ਚਿਤ ਆਵੈ, ਜੋ ਕਾਹੂ ਕੋ ਚੇਰੋ ਹੋਵਤ, ਠਾਕੁਰ ਹੀ ਪੈ ਜਾਵੈ। ਰਹਾਉ। ਆਪਣੇ ਪੈ ਦੂਖ ਆਪਣੇ ਪੈ ਸੂਖਾ, ਆਪਣੇ ਹੀ ਪੈ ਬਿਰਥਾ। ਆਪਣੇ ਪੈ ਮਾਨ ਆਪਣੇ ਪੈ ਤਾਨਾ, ਆਪਣੇ ਹੀ ਪੈ ਅਰਥਾ। ਕਿਨਹੀ ਰਾਜ ਜੋਬਨ ਧਨ ਮਿਲਖਾ, ਕਿਨਹੀ ਬਾਪ ਮਹਤਾਰੀ। ਸਰਬ ਥੋਕ ਨਾਨਕ ਗੁਰ ਪਾਏ, ਪੂਰਨ ਆਸ ਹਮਾਰੀ।